ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਨੇ ਭਾਰਤ ਨੂੰ ਧਮਕੀ ਦੇ ਰਹੇ ਨੇ ਕਿ ਤੁਸੀਂ ਰੂਸ ਤੋਂ ਤੇਲ ਨਾ ਖਰੀਦੋ। ਕਹਿੰਦੇ ਕਿ ਰੂਸ ਤੋਂ ਤੇਲ ਖਰੀਦਣਾ ਘਟਾਇਆ ਭਾਰਤ ਨੇ, ਲੇਕਿਨ ਮੈਂ ਖੁਸ਼ ਨਹੀਂ ਆ ਭਾਰਤ ਤੋਂ ਔਰ ਮੈਨੂੰ ਖੁਸ਼ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਔਰ ਉਹਨਾਂ ਨੂੰ ਪਤਾ ਹੈ ਕਿ ਕਿਵੇਂ ਖੁਸ਼ ਕਰਨਾ।
ਗੱਲ ਇਸ ਤਰ੍ਹਾਂ ਜੀ, ਇੰਡੀਆ ਕੋਲ ਜੋ ਹੈ, ਮਤਲਬ ਇਸ ਤਰ੍ਹਾਂ ਤੇਲ ਦਾ ਤੇ ਕੋਈ ਭੰਡਾਰ ਹੈ ਨਹੀਂ, ਤੇ ਇਦਾਂ ਦੇ ਮੇਨ ਗੱਲ ਇਹ ਹੈ ਕਿ ਵੀ ਇਹ ਹੈ ਮਾਰਕੀਟ ਵੱਡੀ ਹੈ, ਕਿਉਂਕਿ ਸਾਡੀ ਆਬਾਦੀ ਬੜੀ ਹੈ, ਮਾਰਕੀਟ ਹੈ, ਉਹ ਮਾਰਕੀਟ ਨੂੰ ਐਕਸੈਸ ਕਰਨਾ ਚਾਹੁੰਦੇ, ਹਰ ਕੋਈ ਕਰਨਾ ਚਾਹੁੰਦਾ। ਹੁਣ ਆਪਾਂ ਤੇਲ ਸਾਡੀ ਮਜਬੂਰੀ ਹੈ, ਨਿਰਯਾਤ ਕਰਨਾ, ਉਹਨਾਂ ਤੋਂ ਲੈਣਾ, ਉਹ ਠੀਕ ਹੈ। ਇਹਨਾਂ ਨੇ ਉਹ ਯੂਕਰੇਨ ਵਾਰ ਦਾ ਫਾਇਦਾ ਲੈ ਲਿਆ ਕਿ ਰਸ਼ੀਆ ਤੋਂ ਸਸਤਾ ਤੇਲ ਲੈ ਲਿਆ, ਥੋੜ੍ਹਾ ਵੈਨਜ਼ੂਏਲਾ ਤੋਂ ਇੱਧਰੋਂ ਵੀ ਕੀਤਾ ਹੋਣਾ ਜਾਂ ਮਿਡਲ ਈਸਟ ਚੋਂ ਕਰਤਾ। ਹੁਣ ਈਰਾਨ ਦਾ ਤੁਸੀਂ ਦੇਖ ਲਓ ਹਾਲ ਕੀ ਹੋ ਰਿਹਾ। ਤੇ ਗੱਲ ਇਹ ਹੈ ਕਿ ਇਹ ਜਿੰਨੀਆਂ ਕੰਟਰੀਆਂ ਨੇ, ਕਿਉਂਕਿ ਤੇਲ ਦਾ ਹੈ, ਉਹਦੇ ਉੱਤੇ ਉਹਨਾਂ ਦੀ ਅੱਖ ਹੈ, ਤੇ ਉਹ ਚੀਜ਼ ਸਦਾ ਚੱਲ ਨਹੀਂ ਸੀ ਸਕਦੀ ਕਿ ਵੀ ਰਸ਼ੀਆ ਵੇਚੀ ਗਿਆ ਸਸਤਾ ਤੇਲ, ਉਹਨਾਂ ਨੇ ਉਹਨੂੰ ਕਲੈਂਪ ਕਰਨ ਦੀ ਕੋਸ਼ਿਸ਼ ਕੀਤੀ ਹੈ।
ਟਰੰਪ ਤੇ ਮੋਦੀ ਦੀ ਦੋਸਤੀ ਹੁੰਦੀ ਸੀ, ਇਹ ਕਿਵੇਂ ਆਪਸ 'ਚ ਵਿਗੜ ਗਏ, ਹਾਲਾਤ ਕਿਵੇਂ ਵਿਗੜੇ?
ਨਹੀਂ ਜੀ, ਉਹ ਟਰੰਪ ਨੇ ਤੇ ਕਿਹਾ ਮੇਰਾ ਤਾਂ ਉਹ ਦੋਸਤ ਹੈ ਜਿਹੜਾ ਮੇਰੇ ਇਕਨੋਮਿਕ ਇੰਟਰਸਟ ਨੂੰ ਦੇਖਦਾ, ਉਹਨੇ ਤੇ ਆਪ ਕਲੀਅਰ ਕਰ ਰਿਹਾ ਉਹ ਗੱਲ।
ਕਿ ਅੱਜ ਭਾਰਤ ਦੋਸਤ ਨਹੀਂ ਮੰਨਦਾ ਅਮਰੀਕਾ?
ਨਹੀਂ, ਉਹ ਹੁਣ ਤੁਸੀਂ ਇਹਨਾਂ ਦੀ ਦੇਖੋ, ਭਾਰਤ ਦੀ ਆਪਣੀਆਂ ਮਜਬੂਰੀਆਂ ਕਿ ਇਹ ਮਾਰਕੀਟ ਖੋਲ੍ਹ ਦੇਣਗੇ ਇਹਨਾਂ ਦੀ ਐਗਰੀਕਲਚਰ ਸੈਕਟਰ ਦਾ, ਉਹ ਕਹਿੰਦਾ ਖੋਲ੍ਹੋ ਇਹਨੂੰ। ਇਹਨਾਂ ਨੂੰ ਹੁਣ ਦੇਖਣਾ ਨਾ ਕਿ ਆਪਣੇ ਆਪ ਨੂੰ ਕਿਸ ਤਰ੍ਹਾਂ ਕਰਨਾ, ਕਿ ਉਹ ਸੈਕਟਰ ਅਗਰ ਖੋਲ੍ਹ ਦੇਣਗੇ, ਉਹ ਡੇਅਰੀ ਦਾ ਗੱਲ ਆ ਰਹੀ ਹੈ ਕਿ ਡੇਅਰੀ ਸੈਕਟਰ ਖੋਲ੍ਹ ਦਿਓ ਤੁਸੀਂ, ਤੇ ਉਹ ਹਾਲੀ ਇਹਨਾਂ ਦੀ ਅੱਗੇ ਪ੍ਰੋਗਰੈਸ ਮਤਲਬ ਰੁਕੀ ਹੋਈ ਹੈ। ਕੀ ਹੁੰਦਾ ਹੈ ਅਲਟੀਮੇਟਲੀ ਇਹ ਦੇਖਣ ਵਾਲੀ ਗੱਲ।
ਭਾਰਤ ਦੇ ਲਈ ਕੀ ਚੁਣੌਤੀਆਂ ਨੇ ਇਹਨਾਂ ਹਾਲਾਤਾਂ ਦੇ ਵਿੱਚ?
ਇਹਨਾਂ ਦੇ ਵਿੱਚ ਜੀ ਇਹਨਾਂ ਦੀ ਬਿਗ ਚੁਣੌਤੀ ਇਹ ਹੈ ਕਿ ਬਈ ਇੱਕ ਤਾਂ ਆਸ-ਪਾਸ ਦੇ ਜਿਹੜੇ ਮੁਲਕ ਹੈ ਉਹਨਾਂ ਦੇ ਉੱਤੇ ਨਾ ਕੋਈ ਜ਼ਬਰਨ ਕਰਨ ਦੀ ਕੋਸ਼ਿਸ਼ ਕਰੋ, ਉਹਨਾਂ ਨੂੰ ਚੱਲਣ ਦਿਓ ਜਿਸ ਤਰ੍ਹਾਂ ਉਹਨਾਂ ਦੀ ਹੈ। ਦੂਜਾ ਇਹ ਹੈ ਕਿ ਹਰ ਇੱਕ ਕਿਸੇ ਬਲਾਕ ਨਾਲ ਨਾ ਅਲਾਈਨ ਕਰੋ, ਆਪਣੇ ਆਪ ਨੂੰ ਹਰ ਇੱਕ ਨਾਲ ਰੱਖੋ, ਨਾਨ ਅਲਾਈਨਡ ਦਾ ਤਰੀਕਾ ਚਲਾਓ। ਅੱਗੇ ਕਾਫੀ ਸਕਸੈਸਫੁਲ ਭਾਰਤ ਦੀ 75 ਸਾਲ ਚੱਲ ਚੁੱਕੀ ਹੈ ਨਾਨ ਅਲਾਈਨਡ ਤਰੀਕੇ ਨਾਲ, ਤੇ ਉਹਨੂੰ ਤੁਸੀਂ ਅੱਗੇ ਚਲਾਓ। ਔਰ ਆਪਣੇ ਦੇਖੋ ਜੀ, ਇੱਕ ਗੱਲ ਹੈ, ਟਰੰਪ ਸਾਹਿਬ ਡਿਸਾਈਸਿਵ ਨੇ, ਉਹ ਤੁਸੀਂ ਦੇਖਿਆ ਹੀ ਐਕਸ਼ਨ ਲੈਂਦੇ ਨੇ ਔਰ ਆਪਣੀ ਜਿਹੜੀਆਂ ਉਹ ਜਿੱਥੇ ਇੰਟਰਸਟ ਨੇ ਉਹਨਾਂ ਤੇ ਲੈਂਦੇ ਨੇ। ਇਹ ਚੀਜ਼ਾਂ ਉਹਨਾਂ ਨੂੰ ਕਰਨੀਆਂ ਪੈਣੀਆਂ। ਹੁਣ ਜੇ ਉਹ ਲੈਟਿਨ ਅਮਰੀਕਾ ਤੇ ਦੇਖ ਰਹੇ ਨੇ, ਉਹਨਾਂ ਨੂੰ ਉਹ ਬੈਕਯਾਰਡ ਹੈ ਉਹਨਾਂ ਦਾ, ਲੈਟਿਨ ਅਮਰੀਕਾ ਅਮਰੀਕਾ ਦਾ ਬੈਕਯਾਰਡ ਹੈ, ਉਹਨੂੰ ਉੱਥੇ ਨਹੀਂ ਉਹ ਹੋਣ ਦੇਣਗੇ ਕੁਛ। ਸਿਮਿਲਰਲੀ ਆਪਾਂ ਨੂੰ ਵੀ ਇਹ ਚੀਜ਼ਾਂ ਦੇਖਣੀਆਂ ਪੈਣੀਆਂ, ਆਪਾਂ ਨੂੰ ਉਸ ਸੰਦਰਭ 'ਚ ਸਾਰੀਆਂ ਚੀਜ਼ਾਂ ਸੋਚਣੀਆਂ ਪੈਣੀਆਂ, ਕਿਉਂਕਿ ਸਾਡੇ ਕੋਲ ਕਿੰਨੇ ਕੁ ਨੈਚੁਰਲ ਰਿਸੋਰਸ ਨੇ, ਅਸੀਂ ਕਿੰਨਾ ਕੁ ਉਹਨੂੰ ਕਰ ਸਕਦੇ ਹਾਂ, ਇਹ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਨੇ ਨਾ ਜੀ।